ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਕਿ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਅੱਜ ਰਾਤ, ਕਿਉਂਕਿ ਦਿਨ ਦੇ ਸਮੇਂ ਅਤੇ ਕੱਲ੍ਹ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਕਿਣਮਣ ਕਣੀ ਅਤੇ ਮੀਂਹ ਦਾ ਮਾਹੌਲ ਬਣਿਆ ਹੋਇਆ ਸੀ, ਜਿਸ ਦੇ ਨਾਲ ਕਾਫੀ ਜ਼ਿਆਦਾ ਮੌਸਮ ਦੇ ਵਿੱਚ ਉਥਲ-ਪੁਥਲ ਆਈ ਹੈ। ਤੁਹਾਨੂੰ ਅਸੀਂ ਅਗੇਤੀ ਹੀ ਜਾਣਕਾਰੀ ਦੇ ਚੁੱਕੇ ਸਨ ਕਿ 11 ਤਰੀਕ ਦੇ ਨੇੜੇ ਤੇੜੇ ਮੀਂਹ ਦੀ ਗਤੀਵਿਧੀਆਂ ਨੇ, ਜੋ ਕਿ 12 ਤਰੀਕ ਤੱਕ ਹੋ ਸਕਦਾ ਹੈ। ਉਸ ਦੇ ਅਨੁਕੂਲ ਹੀ ਪੰਜਾਬ ਦੇ ਵਿੱਚ ਮੀਂਹ ਹੋਇਆ। ਲਗਭਗ ਦੁਪਹਿਰ ਤੱਕ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਮੀਂਹ ਦੇਖਿਆ ਗਿਆ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਮੀਂਹ ਦੀ ਗਤੀਵਿਧੀ ਕਿਵੇਂ ਦੀ ਸਨ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਅੱਜ ਰਾਤ ਦੇ ਓਵਰਆਲ ਮੌਸਮ ਦੀ ਗੱਲ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਫਿਲਹਾਲ ਪੰਜਾਬ ਦਾ ਮੌਸਮ ਕਲੀਅਰ ਹੋ ਚੁੱਕਿਆ ਹੈ। ਧੁੰਦ ਦੇ ਹਾਲਾਤ ਕਿਸੇ ਕਿਸੇ ਇਲਾਕੇ ਵਿੱਚ ਨੇ। ਪਹਾੜੀ ਖੇਤਰ ਵਿੱਚ ਸਿਸਟਮ ਪਹੁੰਚ ਚੁੱਕੇ ਨੇ, ਪੰਜਾਬ ਤੋਂ ਸਿਸਟਮ ਜਾ ਚੁੱਕਿਆ ਹੈ। ਹੁਣ ਮੀਂਹ ਦੀ ਗਤੀਵਿਧੀਆਂ ਰਾਤ ਦੇ ਸਮੇਂ ਨਾ ਮਾਤਰ ਦੇ ਬਰਾਬਰ ਨੇ। ਮੌਸਮ ਕਲੀਅਰ ਬਣੇ ਰਹਿਣ ਦੇ 90 ਤੋਂ 95% ਚਾਂਸ ਨੇ। ਕਿਸੇ ਕਿਸੇ ਇਲਾਕੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ, ਖਾਸ ਤੌਰ ਤੇ ਦੱਖਣ ਪੱਛਮੀ ਇਲਾਕਿਆਂ ਦੇ ਵਿਚਕਾਰ ਤੇ ਦੱਖਣ ਪੂਰਬੀ ਇਲਾਕਿਆਂ ਦੇ ਵਿਚਕਾਰ, ਪਰ ਮੀਂਹ ਦੀ ਗਤੀਵਿਧੀ ਨਾ ਮਾਤਰ ਦੇ ਬਰਾਬਰ ਰਹੇਗੀ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ, ਹੁਣ ਜਿਹੜਾ ਮੌਸਮ ਹੈ ਉਹ ਥੋੜ੍ਹਾ ਜਿਹਾ ਸਾਫ਼ ਹੁੰਦਾ ਦਿਖਾਈ ਦੇਵੇਗਾ। ਧੁੰਦ ਦੇ ਹਾਲਾਤ ਜਿਹੜੇ ਨੇ ਉਹ ਨਿੱਖਰਦੇ ਦਿਖਾਈ ਦੇਣਗੇ, ਕਿਉਂਕਿ ਇਸ ਸਮੇਂ ਕਈ ਕਿਸਾਨ ਜਿਹੜੇ ਸਬਜ਼ੀਆਂ ਵਾਲੇ ਕਿਸਾਨ ਨੇ, ਉਹਨਾਂ ਨੇ ਨਵੀਂ ਸਬਜ਼ੀ ਦੀ ਬਿਜਾਈ ਕਰਨੀ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਔਖਾ ਹੋ ਚੁੱਕਿਆ, ਕਿਉਂਕਿ ਅਤੇ ਨਾਲ ਦੀ ਨਾਲ ਜਿਹੜੇ ਕਈ ਸਬਜ਼ੀਆਂ ਦੀ ਕਟਾਈ ਦਾ ਕੰਮ ਚੱਲ ਰਿਹਾ, ਗੋਭੀ ਦੀ ਕਟਾਈ ਦਾ ਕੰਮ ਚੱਲ ਰਿਹਾ, ਗੰਨੇ ਦੀ ਛਿਲਾਈ ਦਾ ਕੰਮ ਚੱਲ ਰਿਹਾ, ਉਹਨਾਂ ਦਾ ਵੀ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਕੰਮ ਰੁਕਦਾ ਹੋਇਆ ਦਿਖਾਈ ਦੇ ਰਿਹਾ। ਪਰ ਹੁਣ ਹੌਲੀ ਹੌਲੀ ਮੌਸਮ ਕਲੀਅਰ ਹੁੰਦਾ ਦਿਖਾਈ ਦੇਵੇਗਾ। ਆਉਂਦੇ 5-7 ਦਿਨਾਂ ਤੱਕ ਕਿਸੇ ਤਰੀਕੇ ਦੇ ਵੀ ਮੀਂਹ ਦੀ ਸਿਸਟਮ ਦੀ ਗਤੀਵਿਧੀ ਨਹੀਂ ਹੈ। ਧੁੱਪ ਦੇ ਚਾਂਸ ਜ਼ਿਆਦਾ ਬਣਨਗੇ ਕਿਉਂਕਿ ਮੌਸਮ ਕਲੀਅਰ ਹੋ ਚੁੱਕਿਆ। ਹੁਣ ਹਵਾ ਦੀ ਵਾਪਸੀ ਪੱਛਮ ਦਿਸ਼ਾ ਤੋਂ ਹੋ ਰਹੀ ਹੈ। ਅੱਜ ਰਾਤ ਪੱਛਮੀ ਦਿਸ਼ਾ ਤੋਂ ਹਵਾ ਚੱਲਣ ਦੇ ਕਾਰਨ ਠੰਡ ਦੇ ਹਾਲਾਤ ਵੀ ਥੋੜ੍ਹੇ ਜਿਹੇ ਬਦਲਦੇ ਹੋਏ ਦਿਖਾਈ ਦੇਣਗੇ। ਦਿਨ ਦੇ ਸਮੇਂ ਚੰਗੀ ਧੁੱਪ ਲੱਗੀ ਹੈ, ਪਰ ਮੌਸਮ ਜਿਹੜਾ ਹੁਣ ਉਹ ਬਦਲ ਚੁੱਕਿਆ ਕਾਫੀ ਤਰੀਕੇ ਨਾਲ। ਦਿਨ ਥੋੜ੍ਹੇ ਜਿਹੇ ਹੁਣ ਲੰਬੇ ਹੋਣੇ ਸ਼ੁਰੂ ਹੋ ਚੁੱਕੇ ਨੇ, ਜਿਸ ਦੇ ਨਾਲ ਧੁੱਪ ਦੇ ਹਾਲਾਤ ਵੀ ਹੁਣ ਦਿਨ ਦੇ ਸਮੇਂ ਦੇਖਣ ਨੂੰ ਮਿਲਣੇ ਸ਼ੁਰੂ ਹੋ ਰਹੇ ਨੇ। ਅੱਜ ਰਾਤ ਦੀ ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਹੈ। ਥੋੜ੍ਹੀ ਬਹੁਤੀ ਧੁੰਦ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲੇਗੀ, ਪਰ ਬਹੁਤ ਜ਼ਿਆਦਾ ਧੁੰਦ ਦੇ ਹਾਲਾਤ ਜਿਹੜੇ ਹੁਣ ਨਹੀਂ ਹਨ। ਜਿਸ ਤਰੀਕੇ ਦੀ ਧੁੰਦ ਪਿਛਲੇ 2-3 ਦਿਨਾਂ ਤੋਂ ਪਈ ਸੀ, ਉਹ ਹੁਣ ਮੀਂਹ ਦੇ ਹਾਲਾਤਾਂ ਦੇ ਕਾਰਨ ਸਾਫ਼ ਹੁੰਦੀ ਦਿਖਾਈ ਦੇਵੇਗੀ। ਆਉਂਦੇ ਦਿਨਾਂ ਵਿੱਚ ਚੰਗੀ ਧੁੱਪ ਲੱਗਣ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਨੇ। ਗੱਲ ਕਰਾਂਗੇ ਇਸ ਤੋਂ ਇਲਾਵਾ ਮੌਸਮ ਦੀ, ਤਾਂ ਅਲਰਟ ਜਿਹੜੇ ਨੇ ਉਹ ਲਗਭਗ ਇਹੀ ਕਹਿ ਰਹੇ ਨੇ ਕਿ ਆਉਂਦੇ ਦਿਨਾਂ ਵਿੱਚ ਪੱਛਮੀ ਹਵਾ ਚੱਲਣ ਦੇ ਕਾਰਨ ਚੰਗੀ ਧੁੱਪ ਲੱਗਣ ਦੇ ਚਾਂਸ ਨੇ, ਮੌਸਮ ਸਾਫ਼ ਰਹੇਗਾ। ਜਿਹੜੇ ਮੀਂਹ ਦੇ ਹਾਲਾਤ ਨੇ ਉਹ ਹੁਣ ਲਗਭਗ ਅਗਲੇ ਇੱਕ ਹਫ਼ਤੇ ਤੱਕ ਕਿਸੇ ਤਰੀਕੇ ਦੀ ਗਤੀਵਿਧੀ ਦਿਖਾਈ ਨਹੀਂ ਦੇ ਰਹੀ। ਜਿਵੇਂ ਹੀ ਕੋਈ ਜਾਣਕਾਰੀ ਪ੍ਰਾਪਤ ਹੁੰਦੀ ਹੈ, ਤੁਹਾਡੇ ਤੱਕ ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।